ਲਗਾਤਾਰ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਤਣਾਅ ਵਧਿਆ ਹੋਇਆ ਹੈ, ਲਗਾਤਾਰ ਜੰਗ ਜਾਰੀ ਹੈ। ਹੁਣ ਈਰਾਨ ਨੇ ਵੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹੈ। ਇਜ਼ਰਾਈਲ ਵੀ ਲਗਾਤਾਰ ਮਿਜ਼ਾਈਲਾਂ ਦਾਗ ਰਿਹਾ ਹੈਗਾ ਔਰ ਕੁੱਲ ਮਿਲਾ ਕੇ ਹੁਣ ਤੱਕ ਦੀ ਜਿਹੜੇ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ ਕਿ 650 ਤੋਂ ਵੱਧ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਜੀ ਹਾਂ, ਦੋਵੇਂ ਦੇਸ਼ਾਂ ਦੇ ਵਿੱਚ 650 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿਹੜੇ ਸਿਵਲੀਅਨ ਸੀ ਲੋਕ ਆ, ਜਦੋਂ ਹਮਲੇ ਕੀਤੇ ਗਏ, ਮਿਜ਼ਾਈਲੀ ਅਟੈਕ ਕੀਤਾ ਗਿਆ, ਤਾਂ ਉਹਨਾਂ ਦੇ ਵਿੱਚ ਲੋਕ ਮਾਰੇ ਜਾ ਚੁੱਕੇ ਨੇ। ਸਭ ਤੋਂ ਵੱਧ ਲੋਕ ਦੱਸਿਆ ਜਾ ਰਿਹਾ ਹੈ ਕਿ ਈਰਾਨ ਦੇ ਇਸ ਦੇ ਵਿੱਚ ਮਾਰੇ ਜਾ ਚੁੱਕੇ ਨੇ। ਇਜ਼ਰਾਈਲ ਤੇ ਈਰਾਨ ਦੋਨਾਂ ਦੇਸ਼ਾਂ ਦੇ ਵਿਚਾਲੇ ਲਗਾਤਾਰ ਜੰਗ ਜਿਹੜੀ ਉਹ ਜਾਰੀ ਹੈ। ਤਾਂ ਇਹ ਤਸਵੀਰਾਂ, ਇਹ ਖੌਫਨਾਕ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਪਾ ਰਹੇ ਹੋ ਰਾਤ ਦੇ ਹਨੇਰੇ ਦੇ ਵਿੱਚ ਕਿਵੇਂ ਅੱਗ ਨਿਕਲਦੀ ਹੈ। ਲਗਾਤਾਰ ਮਿਜ਼ਾਈਲ ਅਟੈਕ ਕੀਤਾ ਜਾ ਰਿਹਾ ਹੈਗਾ। ਧੂੰਆਂ ਅਸਮਾਨ ਦੇ ਵਿੱਚ ਤੁਹਾਨੂੰ ਨਿਕਲਦਾ ਹੋਇਆ ਦਿਖਾਈ ਦੇਵੇਗਾ ਔਰ ਥਾਂ ਥਾਂ ਤੇ ਤੁਹਾਨੂੰ ਇੰਜ ਲੱਗੇਗਾ ਕਿ ਜਿਵੇਂ ਅੱਗ ਲੱਗੀ ਹੋਈ ਹੈ। ਇਹ ਅੱਗ ਨਹੀਂ ਲੱਗੀ, ਬਲਕਿ ਮਿਜ਼ਾਈਲੀ ਅਟੈਕ ਜਿਹੜਾ ਆ ਉਹ ਲਗਾਤਾਰ ਦੋਨਾਂ ਦੇਸ਼ਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਦੇਸ਼ ਜਿਹੜੇ ਆ ਹੁਣ ਇੱਕ ਦੂਜੇ ਦੇ ਜਿੱਥੇ ਨਿਊਕਲੀਅਰ ਪਿਆ ਹੋਇਆ ਉਸ ਜਗ੍ਹਾ ਨੂੰ ਨਿਸ਼ਾਨਾ ਬਣਾ ਰਹੇ ਨੇ। ਜਿਹੜੇ ਆਰਮੀ ਦੀਆਂ ਜਗ੍ਹਾ ਹੁੰਦੀਆਂ ਨੇ ਉੱਥੇ ਤਾਂ ਨਿਸ਼ਾਨਾ ਬਣਾਇਆ ਜਾ ਰਿਹਾ, ਆਰਮੀ ਏਰੀਏ ਨੂੰ ਤਾਂ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਇਸ ਦੇ ਨਾਲ ਨਾਲ ਜਿਸ ਥਾਂ ਦੇ ਉੱਪਰ ਨਿਊਕਲੀਅਰ ਪਿਆ ਹੋਇਆ ਉਸ ਜਗ੍ਹਾ ਨੂੰ ਵੀ ਨਿਸ਼ਾਨਾ ਜਿਹੜਾ ਦੋਵੇਂ ਦੇਸ਼ ਹੁਣ ਇੱਕ ਦੂਜੇ ਦੇ ਬਣਾ ਰਹੇ ਆ, ਕਿਉਂਕਿ ਈਰਾਨ ਦੇ ਵੱਲੋਂ ਵੀ ਸਖਤ ਰੁਖ ਜਿਹੜਾ ਅਪਣਾਇਆ ਜਾ ਰਿਹਾ ਹੈ। ਇਜ਼ਰਾਈਲ ਨੇ ਤਾਂ ਪਹਿਲਾਂ ਹੀ ਹਮਲਾ ਕੀਤਾ ਸੀਗਾ ਔਰ ਇਹ ਤਸਵੀਰਾਂ ਦਿਖਾ ਰਹੇ ਹਾਂ, ਰਾਤ ਦੇ ਹਨੇਰੇ ਦੇ ਵਿੱਚ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਦੇਖੋ ਕਿਵੇਂ ਮਿਜ਼ਾਈਲਾਂ ਆ ਰਹੀਆਂ ਨੇ। ਦੇਸ਼ ਦੋਵੇਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਚੁੱਕੇ ਨੇ। ਦੋਨਾਂ ਦੇ ਵੱਲੋਂ ਅਟੈਕ ਲਗਾਤਾਰ ਜਾਰੀ ਹੈਗਾ, ਪਰ ਨੁਕਸਾਨ ਆਮ ਲੋਕਾਂ ਦਾ ਹੋ ਰਿਹਾ ਹੈ। 650 ਤੋਂ ਵੱਧ ਲੋਕਾਂ ਦੀ ਮੌਤ ਜਿਹੜੀ ਉਹ ਹੋ ਚੁੱਕੀ ਹੈ ਹੁਣ ਤੱਕ। ਤੁਹਾਨੂੰ ਦੱਸ ਦਈਏ ਕਿ ਈਰਾਨ ਤੇ ਇਜ਼ਰਾਈਲ ਦੋਨਾਂ ਦੇਸ਼ਾਂ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਦੋਨਾਂ ਦੇਸ਼ਾਂ ਦੇ ਵਿਚਾਲੇ ਇਹ ਤਣਾਅ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ ਕਿ 650 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ ਹੈ ਲਗਾਤਾਰ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੰਕੜਾ ਵੱਧ ਵੀ ਸਕਦਾ ਹੈ, ਕਿਉਂਕਿ ਦੋਵੇਂ ਦੇਸ਼ ਜਿਹੜੇ ਆ ਫਿਲਹਾਲ ਦੀ ਘੜੀ ਤਾਂ ਤੁਹਾਨੂੰ ਦੱਸ ਦਈਏ ਕਿ ਬੈਠ ਕੇ ਗੱਲਬਾਤ ਕਰਨ ਨੂੰ ਰਾਜ਼ੀ ਨਹੀਂ ਹੈ, ਮੰਨਣ ਨੂੰ ਰਾਜ਼ੀ ਨਹੀਂ ਹੈ। ਤਾਂ ਉਸ ਦੇ ਵਿਚਾਲੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਲੱਗੇਗਾ ਕਿ ਸ਼ਾਇਦ ਕੋਈ ਅੱਗ ਲੱਗੀ ਹੋਈ ਹੈ, ਪਰ ਇਹ ਅੱਗ ਨਹੀਂ ਹੈ। ਇਹ ਉਹ ਮੰਜ਼ਰ ਹੈ ਜਦੋਂ ਦੋਨੋਂ ਦੇਸ਼ ਇੱਕ ਦੂਜੇ ਤੇ ਹਮਲਾ ਕਰਦੇ ਨੇ, ਮਿਜ਼ਾਈਲਾਂ ਚੱਲ ਰਹੀਆਂ ਨੇ, ਤਾਂ ਉਸ ਤੋਂ ਬਾਅਦ ਜਦੋਂ ਧਮਾਕਾ ਹੁੰਦਾ ਹੈ, ਜਦੋਂ ਵਿਸਫੋਟ ਹੁੰਦਾ ਹੈ, ਤੇ ਉਸ ਤੋਂ ਬਾਅਦ ਦਾ ਇਹ ਖੌਫਨਾਕ ਮੰਜ਼ਰ ਹੈਗਾ। ਲੋਕ ਡਰੇ ਹੋਏ ਨੇ, ਲੋਕ ਸਹਿਮੇ ਹੋਏ ਨੇ ਔਰ ਤੁਹਾਨੂੰ ਦੱਸ ਦਈਏ ਕਿ ਆਪਣੀ ਜਾਨ ਬਚਾ ਕੇ ਲੋਕ ਭੱਜ ਰਹੇ ਨੇ, ਸੁਰੱਖਿਅਤ ਥਾਵਾਂ ਤੇ ਲੋਕ ਭੱਜ ਰਹੇ ਨੇ। ਹਾਲਾਂਕਿ ਈਰਾਨ ਦੇ ਵਿੱਚ ਜਿੰਨੇ ਸਿੱਖ ਫਸੇ ਹੋਏ ਸੀ ਜਾਂ ਜਿਹੜੇ ਸਟੂਡੈਂਟ ਫਸੇ ਹੋਏ ਸੀ, ਉਹਨਾਂ ਨੂੰ ਕੱਢਣ ਦੇ ਵਾਸਤੇ ਲਗਾਤਾਰ ਇੰਡੀਅਨ ਗਵਰਨਮੈਂਟ ਲੱਗੀ ਹੋਈ ਹੈ ਔਰ ਉੱਥੋਂ ਕੁਝ ਸਟੂਡੈਂਟ ਵੀ ਜਿਹੜੇ ਆ ਕੱਢ ਕੇ ਲਿਆਂਦੇ ਗਏ ਨੇ, ਪਰ ਮੰਜ਼ਰ ਬਹੁਤ ਖੌਫਨਾਕ ਹੈ ਜੋ ਉੱਥੇ ਵਾਪਰਿਆ ਹੈਗਾ। ਲੋਕਾਂ ਦੇ ਸਾਹ ਸੁੱਕੇ ਨੇ, ਕਿਉਂਕਿ 650 ਤੋਂ ਵੱਧ ਲੋਕਾਂ ਦੀ ਮੌਤ ਹੋ ਜਾਣੀ ਬਹੁਤ ਵੱਡੀ ਗੱਲ ਹੁੰਦੀ ਹੈ। ਦੋਨਾਂ ਦੇਸ਼ਾਂ ਦੇ ਵਿਚਾਲੇ ਇਹ ਤਣਾਅ ਬਣਿਆ ਹੋਇਆ ਹੈ। ਇਹ ਤੁਹਾਨੂੰ ਖੌਫਨਾਕ ਤਸਵੀਰਾਂ ਦਿਖਾ ਰਹੇ ਹਾਂ। ਇਹ ਕੋਈ ਦੀਵਾਲੀ ਦੀ ਤਸਵੀਰ ਨਹੀਂ ਹੈ, ਇਹ ਕੋਈ ਅੱਗ ਲੱਗਣ ਦੀ ਤਸਵੀਰ ਨਹੀਂ ਹੈ, ਬਲਕਿ ਇਹ ਧਮਾਕਿਆਂ ਦੀਆਂ ਤਸਵੀਰਾਂ ਨੇ। ਲਗਾਤਾਰ ਹਵਾ ਦੇ ਵਿੱਚ ਤੁਹਾਨੂੰ ਅਸਮਾਨ ਦੇ ਵਿੱਚ ਮਿਜ਼ਾਈਲਾਂ ਉੱਡਦੀਆਂ ਹੋਈਆਂ ਦਿਖਾਈ ਦੇਣਗੀਆਂ। ਇਹ ਉਹੀ ਮਿਜ਼ਾਈਲਾਂ ਨੇ ਜਿਹੜੀਆਂ ਦੋਨਾਂ ਦੇਸ਼ਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਦਾਗੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ 650 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਅਜੇ ਵੀ ਗੱਲ ਕਰਨ ਨੂੰ ਦੋਨੋਂ ਦੇਸ਼ ਜਿਹੜੇ ਨੇ ਆਪਸ ਦੇ ਵਿੱਚ ਤਿਆਰ ਨਹੀਂ ਹੈ। ਤਾਂ ਲਗਾਤਾਰ ਇਹ ਦੱਸਿਆ ਜਾ ਰਿਹਾ ਹੈ ਕਿ ਨੁਕਸਾਨ ਜਿਹੜਾ ਉਹ ਵੱਧ ਸਕਦਾ ਹੈ। ਤਾਂ ਬੰਬਾਂ ਦਾ ਮੀਂਹ ਵਰ ਰਿਹਾ ਹੈਗਾ ਔਰ ਇਸ ਦੇ ਵਿੱਚ ਲੋਕ ਮਾਰੇ ਜਾ ਰਹੇ ਨੇ, ਉਹ ਮਾਸੂਮ ਲੋਕ ਜਿਨ੍ਹਾਂ ਦਾ ਕੋਈ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲੈਣਾ ਦੇਣਾ ਨਹੀਂ ਹੈ, ਕੋਈ ਕਸੂਰ ਨਹੀਂ ਹੈ, ਉਹ ਲੋਕ ਇਸ ਦੇ ਵਿੱਚ ਮਾਰੇ ਜਾ ਚੁੱਕੇ ਨੇ। 650 ਤੋਂ ਵੱਧ ਲੋਕ ਮਾਰੇ ਹੋਣ ਜਾਣ ਦੀ ਖਬਰ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਈਰਾਨ ਵੀ ਹਮਲਾ ਕਰ ਰਿਹਾ ਹੈ ਔਰ ਇਜ਼ਰਾਈਲ ਵੀ ਈਰਾਨ ਤੇ ਹਮਲਾ ਕਰ ਰਿਹਾ ਹੈ। ਤਾਂ ਦੋਨਾਂ ਪਾਸਿਆਂ ਤੋਂ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ। ਰਾਤ ਦੇ ਹਨੇਰੇ ਦੀ ਖੌਫਨਾਕ ਤਸਵੀਰ ਦਿਖਾ ਰਹੇ ਹਾਂ। ਆਸਮਾਨ ਦੇ ਵਿੱਚ ਜਿਹੜੀਆਂ ਮਿਜ਼ਾਈਲਾਂ ਨੇ ਉਹ ਆਉਂਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਫਿਰ ਜਿਹੜਾ ਧਮਾਕਾ ਹੁੰਦਾ ਹੈ ਉਹ ਅੱਗ ਦੇ ਗੁੰਬਾਰ ਨਿਕਲਦੇ ਹੋਏ ਅਸਮਾਨ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਇਹ ਖੌਫਨਾਕ ਮੰਜ਼ਰ, ਖੌਫਨਾਕ ਤਸਵੀਰ ਜਿਹੜੀ ਹੈ ਈਰਾਨ।